ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਆਪਾਂ ਅੱਜ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਜਿਹੜੇ ਬਹੁਤ ਸੋਹਣੇ ਵਰਕ ਕੀਤੇ ਹੋਏ ਤੇ ਨਾਲ ਜਿਨ੍ਹਾਂ ਦੇ ਵਿੱਚ ਕਲਰ ਵੀ ਬੜੇ ਪਿਆਰੇ ਪਾਏ ਹੋਏ ਆ, ਤੇ ਉਹ ਕਿੱਥੋਂ ਨੇ, ਆਪਾਂ ਕਿੱਥੋਂ ਕਰਵਾਏ ਆ, ਉਹ ਆਪਾਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ। ਤੇ ਇਹਦੇ ਵਿੱਚ ਜਾਰਜਟ ਦਾ ਸਟੱਫ ਵੀ ਹੈਗਾ ਵਾ, ਕਰੇਪ ਦਾ ਵੀ ਆ ਤੇ ਇੱਕ ਆਰਕ ਦਾ ਵੀ ਆ, ਕੋਟਰਾਈਜ਼ ਦਾ ਵੀ ਹੈਗਾ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਵਾਲਾ ਸੂਟ ਦਿਖਾਵਾਂਗੇ ਜਿਹੜਾ ਬੜਾ ਸੋਹਣਾ ਵਰਕ ਕੀਤਾ ਹੋਇਆ ਵਾ। ਇਹ ਇਹਦਾ ਘੇਰਾ ਹੈ, ਠੀਕ ਹੈ, ਤੇ ਇਹਦੀ ਸਾਰੀ ਸ਼ਰਟ ਤੇ ਵਿੱਚ ਵਿੱਚ ਫਲਾਵਰਸ ਨੇ, ਬੜਾ ਸੋਹਣਾ ਵਰਕ ਕੀਤਾ ਹੋਇਆ ਵਾ। ਤੇ ਇਹਦੀ ਨਾਲ ਹੀ ਸਲਵਾਰ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਹੋਇਆ ਵਾ। ਤੇ ਇਹਦੀ ਕਾਸਟ ਆ ਕਾਸਟ ਆ ਸੱਤ ਸੌ ਰੁਪਇਆ ਤੇ ਬੜਾ ਪਿਆਰਾ ਵਰਕ ਕੀਤਾ। ਇਹਦੇ ਨਾਲ ਦਾ ਇੱਕ ਸੇਮ ਹੋਰ ਸੂਟ ਵੀ ਆ ਇਹਦੇ ਵਿੱਚ, ਬਸ ਦੂਜਾ ਸੂਟ ਇਹ ਆ। ਇਹਦੇ ਵਿੱਚ ਇਹਦੇ ਵਿੱਚ ਬਸ ਇਹਦੇ ਕਲਰ ਦਾ ਫਰਕ ਆ। ਕਿੱਧਰ ਗਿਆ ਸੂਟ ਆ? ਅੜ ਗਿਆ ਸੀ। ਇਹ ਵਾਲਾ ਸੂਟ ਇਹਦੇ ਵਿੱਚ ਇਹ ਸ਼ਰਟ ਹੈ ਇਹਦੀ, ਖੜ ਜਾ। ਇਹ ਵਾਲਾ ਸੂਟ ਆ, ਇਹਦੀ ਸ਼ਰਟ ਆ, ਉਸੇ ਤਰੀਕੇ ਨਾਲ ਉਹੀ ਡਿਜ਼ਾਈਨ ਆ, ਬਸ ਕਲਰ ਦਾ ਫਰਕ ਹੈ। ਇਹ ਵੀ ਸੂਟ ਬੜਾ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਵਾ। ਬਾਕੀ ਨੇੜੇ ਤੋਂ ਤੁਸੀਂ ਦੇਖ ਲਓ, ਬੜਾ ਪਿਆਰਾ ਜਿਹੜਾ ਵਰਕ ਕੀਤਾ ਹੋਇਆ, ਪੂਰੀ ਸਫਾਈ ਦਿਖ ਜੇਗੀ। ਇਹਦਾ ਵੀ ਸੱਤ ਸੌ ਰੁਪਿਆ ਕਾਸਟ ਲਈ ਹੈ, ਸੱਤ ਸੌ। ਇਹਦੀਆਂ ਬਾਹਾਂ ਤੇ ਤੇ ਘੇਰੇ ਤੇ ਉੱਪਰ ਵਰਕ ਕੀਤਾ ਹੋਇਆ। ਉਸ ਤੋਂ ਬਾਅਦ ਇਹ ਬਲੂ ਵਾਲਾ ਸੂਟ ਆ, ਇਹ ਕਰੇਪ ਦਾ ਸੂਟ ਆ ਔਰ ਇਹਦੀ ਇਹ ਸ਼ਰਟ ਤੇ ਇਸੇ ਤਰੀਕੇ ਨਾਲ ਵਰਕ ਕੀਤਾ ਹੋਇਆ, ਬੜਾ ਪਿਆਰਾ ਵਰਕ ਕੀਤਾ ਹੈ ਵੀ, ਮਿਰਰ ਵਰਕ ਕੀਤਾ ਹੋਇਆ ਵਾ। ਇਹਦੇ ਵੀ ਮਤਲਬ ਬਾਹਾਂ ਤੇ ਤੇ ਸ਼ਰਟ ਦੇ ਉੱਪਰ ਇਹਦੇ ਪੈਨਲਸ ਪਾਏ ਹੋਏ ਤੇ ਨੀਚੇ ਘੇਰੇ ਤੇ ਫਲਾਵਰਸ ਪਾਏ ਹੋਏ ਆ। ਤੇ ਇਹਦੀ ਕਾਸਟ ਹੈਗੀ ਆ ਪੰਜ ਸੌ, ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਰੈਡੀ ਕੀਤਾ ਹੋਇਆ। ਆਪਾਂ ਜਿਹੜਾ ਸੂਟ ਆ ਇਹ ਵੀ ਆਪਾਂ ਉੱਥੋਂ ਹੀ ਲਏ ਸੀ, ਉਸੇ ਸ਼ਹਿਰ ਚੋਂ ਜਿੱਥੋਂ ਆਪਾਂ ਸੂਟ ਰੈਡੀ ਕਰਵਾਏ ਆ। ਉਸ ਤੋਂ ਬਾਅਦ ਇਹ ਵਾਲਾ ਸੂਟ ਆ, ਇਹਦਾ ਸਟੱਫ ਹੈਗਾ ਜਾਰਜਟ ਦਾ, ਹਾਂ ਜਾਰਜਟ ਦਾ ਸਟੱਫ ਹੈ। ਤੇ ਇਹਦੇ ਉੱਪਰ ਇਹਦਾ ਸ਼ਰਟ ਦੇ ਉੱਪਰ ਇਹਦਾ ਵਰਕ ਆਏਗਾ, ਬੜਾ ਪਿਆਰਾ ਵਰਕ ਹੈ ਵੀ, ਬੜਾ ਸੋਹਣਾ ਵਰਕ ਕੀਤਾ ਹੋਇਆ ਵਾ। ਇਹਦੇ ਪੈਨਲਸ ਪਏ ਹੋਏ ਆ, ਘੇਰੇ ਤੇ ਫਲਾਵਰਸ ਨੇ ਤੇ ਇਹਦੀਆਂ ਨਾਲ ਜਿਹੜੀਆਂ ਬਾਹਾਂ ਵਾ ਉਹ ਵੀ ਬੜੀ ਵਧੀਆ ਰੈਡੀ ਕੀਤੀਆਂ ਹੋਈਆਂ ਵਾ। ਇਹ ਇਹਦੀਆਂ ਬਾਹਾਂ ਏ, ਜਿਵੇਂ ਸੇਮ ਸੂਟ ਦੀ ਸ਼ੇਡ ਆ ਉਸੇ ਤਰੀਕੇ ਨਾਲ ਹੀ ਵਿੱਚ ਇਹਦੇ ਮਤਲਬ ਵਰਕ ਦੇ ਵਿੱਚ ਕਲਰ ਪਾਇਆ ਹੋਇਆ ਤੇ ਵਿੱਚ ਵਾਈਟ ਦਾ ਜਿਹੜਾ ਟੱਚ ਦਿੱਤਾ ਹੋਇਆ, ਬੜਾ ਪਿਆਰਾ ਲੱਗ ਰਿਹਾ। ਤੇ ਇਹਦੀ ਕਾਸਟ ਇਸ ਦੀ ਕਾਸਟ ਹੈਗੀ ਆ ਛੇ ਸੌ ਰੁਪੀਸ। ਹੋਰ ਕਿਹੜਾ ਇੱਕ ਸੂਟ ਆ ਜਿਵੇਂ ਆਪਾਂ ਪਹਿਲਾਂ ਦੁਪੱਟਾ ਦੇ ਕੇ ਨਾਲ ਰੈਡੀ ਕਰਵਾਇਆ ਸੀ, ਇਹ ਵੀ ਸੂਟ ਚਨੂਨ ਦਾ ਦੁਪੱਟਾ ਸੀ, ਆਪਣੇ ਕੋਲ ਬੜਾ ਪਿਆਰਾ ਦੁਪੱਟਾ ਪਿਆ ਹੋਇਆ ਸੀਗਾ। ਤੇ ਇਹ ਸੂਟ ਦੇ ਉੱਪਰ ਆਪਾਂ ਇਹ ਕਰੇਪ ਦਾ ਸੂਟ ਲੈ ਕੇ ਇਹਦੇ ਤੇ ਵਰਕ ਕਰਵਾ ਲਿਆ ਤੇ ਉਹਨਾਂ ਨੇ ਬੜਾ ਸੋਹਣਾ ਵਰਕ ਕਰ ਦਿੱਤਾ, ਪਤਾ ਨਹੀਂ ਚੱਲਦਾ ਕਿ ਦੁਪੱਟਾ ਆਪਣਾ ਆਪਦਾ ਸੀ ਕਿ ਨਾਲ ਹੀ ਸੂਟ ਦੇ ਆਇਆ। ਇਹ ਲਾਈਟ ਲਾਈਟ ਵਰਕ ਕਰ ਦਿੱਤਾ, ਜਿਵੇਂ ਮੰਮੀਆਂ ਨੇ ਕਰਵਾਉਣਾ ਹੁੰਦਾ ਨਾ, ਕਿਸੇ ਸਿਆਣੇ ਨੇ ਕਰਵਾਉਣਾ ਹੁੰਦਾ, ਤੇ ਉਹਨਾਂ ਨੂੰ ਆਪਾਂ ਇਦਾਂ ਸੂਟ ਰੈਡੀ ਕਰਵਾ ਕੇ ਦੇ ਸਕਦੇ ਹਾਂ, ਕਰਵਾ ਕੇ ਦੇ ਸਕਦੇ ਹਾਂ।
ਪਿੱਛੇ ਨੂੰ ਮਾੜਾ।
ਤੇ ਇਹ ਇਹਦਾ ਦੁਪੱਟਾ ਇਹ ਨਾਲ ਹੀ ਇਹ ਸ਼ਰਟ ਆ, ਦੁਪੱਟਾ, ਦੁਪੱਟੇ ਦੇ ਨਾਲ ਹੀ ਜਿਹੜਾ ਵਰਕ ਆ ਪੂਰਾ ਮੈਚ ਕਰ ਗਿਆ। ਤੇ ਇਹਦੀ ਕਾਸਟ ਪੰਜ ਸੌ ਰੁਪਏ ਇਹਦੀ ਕਾਸਟ ਆ। ਇਹ ਵੀ ਬੜਾ ਵਧੀਆ ਮਤਲਬ ਰੈਡੀ ਕਰਕੇ ਦਿੱਤਾ ਕਿ ਬਹੁਤ ਘੱਟ ਰੇਟ ਦੇ ਵਿੱਚ ਆਪਾਂ ਬੜੇ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਆ। ਉਸ ਤੋਂ ਉਸ ਤੋਂ ਬਾਅਦ ਆਪਣੇ ਕੋਲ ਸੂਟ ਆ ਕੋਟਰਾਈਜ਼ ਦੇ, ਮੋਟੇ ਸੂਟ ਕੋਟਰਾਈਜ਼ ਦੇ ਆਪਾਂ ਜਿਹੜੇ ਉਹ ਵਰਕ ਕਰਵਾਇਆ, ਉਹਦੇ ਉਹਨਾਂ ਨੇ ਗਲੇ ਦੇ ਉੱਪਰ ਵਰਕ ਕੀਤਾ, ਇਹ ਸ਼ਰਟ ਦੇ ਉੱਪਰ ਵਰਕ ਆਏਗਾ ਇੱਦਾਂ, ਚਾਕਾਂ ਆਉਣਗੀਆਂ, ਬਾਹਾਂ ਆਉਣਗੀਆਂ ਤੇ ਸਲਵਾਰ ਦੀ ਮੂਹਰੀ ਆਊਗੀ। ਤੇ ਇਹਦੀ ਕੋਸਟ ਹੈਗੀ ਆ ਸੱਤ ਸੌ। ਵਰਕ 'ਚ ਇਹਦੇ 'ਚ ਬਹੁਤ ਸਫਾਈ ਆ, ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਵਧੀਆ। ਮਤਲਬ ਇਸ ਵਾਰੀ ਸਾਨੂੰ ਕਲਰ ਬਹੁਤ ਪਸੰਦ ਆਏ, ਉਹਨਾਂ ਨੇ ਕਲਰ ਬੜੇ ਵਧੀਆ ਪਾਏ ਆ ਕਿ ਜ਼ਿਆਦਾ ਭੜਕੀਲੇ ਜਿਹੇ ਕਲਰ ਨਹੀਂ ਪਾਏ, ਸੋਬਰ ਜਿਹੇ ਕਲਰ ਪਾਏ ਆ। ਤੇ ਸੇਮ ਇਹਦੇ ਵਿੱਚ ਆਪਣੇ ਕੋਟਰਾਈਜ਼ ਦੇ ਵਿੱਚ ਆਪਾਂ ਤਿੰਨ ਸੂਟ ਰੈਡੀ ਕਰਵਾਏ ਸੀ, ਇਹਦੇ ਨਾਲ ਦੇ ਦੋ ਸੂਟ ਆ, ਇਦਾਂ ਹੀ ਗਲੇ ਤੇ ਵਰਕ ਆ। ਬਾਕੀ ਆਪਾਂ ਇਹਨਾਂ ਦੋਨਾਂ ਸੂਟਾਂ ਦੇ ਨਾ ਸਲਵਾਰ ਤੇ ਵਰਕ ਨਹੀਂ ਕਰਵਾਇਆ ਤੇ ਇਸ ਕਰਕੇ ਇਹਦੀ ਕੋਸਟ ਲਈ ਹੈ ਛੇ ਸੌ ਰੁਪਇਆ। ਡਿਜ਼ਾਈਨ ਸਾਰਿਆਂ ਦਾ ਸੇਮ ਆ, ਬਸ ਸਲਵਾਰ ਦੇ ਕਰਕੇ ਇੱਕ ਸੌ ਉਹਦੇ ਜ਼ਿਆਦਾ ਨੇ, ਸਲਵਾਰ ਕਰਕੇ ਇਹਦੇ ਘੱਟ ਆ, ਇਹਦਾ ਛੇ ਸੌ ਰੁਪਇਆ ਕੋਸਟ ਲਈ ਆ। ਤੇ ਇਹ ਸੂਟ ਜਿਹੜਾ ਆਪਾਂ ਰੈਡੀ ਕਰਵਾਇਆ, ਇਹ ਆਪਾਂ ਕਰਵਾਇਆ ਮਲੇਰਕੋਟਲੇ ਤੋਂ ਫੈਸ਼ਨ ਐਮਬ੍ਰੋਇਡਰੀ ਵਰਕਸ ਵਾਲਿਆਂ ਤੋਂ। ਬੜਾ ਸੋਹਣਾ ਕੰਮ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੁਝ Handwork ਦੇ ਪੀਸ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਨ੍ਹਾਂ ਦੀ ਕੰਪਲੇਂਟ ਆ ਰਹੀ ਕਿ ਸਾਡਾ ਫੋਨ ਨਹੀਂ ਚੱਕਦੇ, ਸਾਡੇ ਮੈਸੇਜ ਦਾ ਜਵਾਬ ਨਹੀਂ ਦਿੰਦੇ, ਤੇ ਉਹ ਕਾਰਨ ਇਹ ਹੈ ਕਿ ਉਹਨਾਂ ਕੋਲ ਕੰਮ ਬਹੁਤ ਜ਼ਿਆਦਾ ਹੁੰਦਾ। ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ ਵਾ ਤੇ ਅਸੀਂ ਖੁਦ ਵੀ ਜਦੋਂ ਵਿਜ਼ਿਟ ਕਰਦੇ ਆ ਤੇ ਬੜੀ ਮੁਸ਼ਕਲ ਨਾਲ ਉਹਨਾਂ ਨਾਲ ਗੱਲ ਕਰ ਪਾਉਂਦੇ ਆ, ਤੇ ਫੋਨ ਤੇ ਗੱਲ ਕਰਨੀ ਤਾਂ ਬਹੁਤ ਔਖੀ ਆ। ਕਈ ਲੋਕ ਪਤਾ ਕੀ ਕਰਦੇ, ਫੋਟੋਆਂ ਭੇਜੀ ਜਾਂਦੇ, ਰੇਟ ਪੁੱਛੀ ਜਾਂਦੇ ਆ ਤੇ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਹਰੇਕ ਦੀ ਫੋਟੋ ਦਾ ਉਹ ਮੈਂ ਜਵਾਬ ਦੇਣ, ਕਿਉਂਕਿ ਕੰਮ ਬਹੁਤ ਜ਼ਿਆਦਾ ਵਾ ਤੇ ਟਾਈਮ ਨਹੀਂ ਲੱਗਦਾ। ਤੇ ਤੁਸੀਂ ਕੋਸ਼ਿਸ਼ ਕਰੋ, ਜੇ ਤੁਹਾਨੂੰ ਕੰਮ ਵਧੀਆ ਲੱਗਦਾ, ਵਾਕਈ ਵੀ ਫਰਕ ਹੈਗਾ ਕੰਮ ਦੇ ਵਿੱਚ, ਤੇ ਤੁਸੀਂ ਖੁਦ ਜਾਓ, ਤਾਂ ਤੁਸੀਂ ਖੁਦ ਜਾਓ ਤੇ ਉੱਥੇ ਜਾ ਕੇ ਉਹਨਾਂ ਕੋਲ ਮਤਲਬ ਉਹਨਾਂ ਨੂੰ ਕੰਮ ਦਿਓ, ਕੰਮ ਦੇਖੋ, ਫਿਰ ਤੁਸੀਂ ਵਰਕ ਕਰਵਾ ਲਓ। ਵੈਸੇ ਤਾਂ ਅਸੀਂ ਤੁਹਾਨੂੰ ਮੈਂ ਤੁਹਾਨੂੰ ਉਹਨਾਂ ਨੇ ਇੰਨੀਆਂ ਵੀਡੀਓਜ਼ ਦਿਖਾਤੀਆਂ, ਕੰਮ ਬਹੁਤ ਸੋਹਣਾ ਕਰਦੇ ਆ, ਕੋਈ ਆਪਾਂ ਉਹਨਾਂ ਦੀ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ ਹੁਣ, ਬਟ ਐ ਕਿ ਚਲੋ ਆਪਾਂ ਨੂੰ ਸਸਤਾ ਕੰਮ ਮਿਲ ਰਿਹਾ, ਵਧੀਆ ਕੰਮ ਮਿਲ ਰਿਹਾ, ਤੁਸੀਂ ਵੀ ਕਰਵਾ ਸਕਦੇ ਹੋ। ਜੇ ਕਿਸੇ ਨੇ ਆਪਣੇ ਬੁਟੀਕ ਵਾਸਤੇ ਕਰਵਾਉਣਾ, ਬੁਟੀਕ ਵਾਸਤੇ ਕਰਵਾ ਸਕਦੇ ਹੋ, ਤੇ ਜੇ ਤੁਸੀਂ ਆਪਣੇ ਪਰਸਨਲੀ ਖੁਦ ਲਈ ਕਰਵਾਉਣਾ ਵਾ ਤੇ ਖੁਦ ਲਈ ਕਰਵਾ ਸਕਦੇ, ਕਿਉਂਕਿ ਕੁੜੀਆਂ ਨੂੰ ਅੱਜ ਕੱਲ੍ਹ ਸੂਟਾਂ ਦਾ ਬਹੁਤ ਸ਼ੌਂਕ ਹੈ, ਤਾਂ ਆਪਾਂ ਨੂੰ ਹੁੰਦਾ ਵੀ ਚਲੋ ਆਪਾਂ ਸਸਤੇ ਸੂਟ ਲੈ ਲੈਂਦੇ ਹਾਂ ਚਾਰ ਪੰਜ ਸੌ ਦੇ, ਤੇ ਇਹਦੇ ਉੱਪਰ ਤਿੰਨ ਚਾਰ ਸੌ ਪੰਜ ਸੌ ਦਾ ਵਰਕ ਵੀ ਹੋ ਜਾਂਦਾ ਤੇ ਉਹ ਪਿਆਰੇ ਲੱਗਣ ਲੱਗ ਜਾਂਦੇ ਆ। ਇਹ Handwork ਦਾ ਪੀਸ ਆ ਤੇ ਇਹਦੇ ਵਿੱਚ ਪਰਲਸ ਵਰਕ ਹੋਇਆ ਹੋਇਆ, ਨਾਲ ਹੀ ਇਹਦੀਆਂ ਬਾਹਾਂ ਵੀ ਨੇ, ਸਲਵਾਰ ਤੇ ਮੂਰੀ ਵੀ ਆ, ਸਾਰਾ ਸੂਟ ਹੀ ਮਤਲਬ ਵਰਕ ਆ ਤੇ ਨਾਲ ਹੀ ਇਹਦਾ ਦੁਪੱਟਾ ਹੈ। ਦੁਪੱਟਾ ਇਹਦਾ ਲਾਈਟ ਵੇਟ ਹੀ ਕੀਤਾ ਹੋਇਆ, ਪਰਲਸ ਡਾਟ ਡਾਟਸ ਲਗਾਏ ਹੋਏ, ਪਰਲਸ ਦੇ ਵਿੱਚ ਛੋਟੇ ਛੋਟੇ ਫਲਾਵਰਸ ਨੇ, ਔਰਗੈਂਜ਼ਾ ਦਾ ਦੁਪੱਟਾ ਨਾਲ। ਤੇ ਇਹ ਸੂਟ ਦਸ ਹਜ਼ਾਰ ਦੇ ਨੀਅਰ ਹੈ, Handwork ਬਹੁਤ ਪਿਆਰਾ Handwork ਕੀਤਾ ਹੋਇਆ, ਬੜਾ ਸੋਹਣਾ ਵਾ। ਤੇ ਇੱਕ ਸੇਮ ਸ਼ੇਡ ਦੇ ਵਿੱਚ ਇਹ ਵੀ ਸੂਟ ਹੈਗਾ ਵਾ, ਇਹਦੇ ਘੇਰੇ ਦੇ ਉੱਪਰ ਜਿਹੜਾ ਵਰਕ ਆ ਉਹ ਕੀਤਾ ਹੋਇਆ, ਇਹਦੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਬੜਾ ਪਿਆਰਾ ਵਰਕ ਕੀਤਾ ਤੇ ਵਿੱਚ ਫਿਰ ਛੋਟੇ ਛੋਟੇ ਫਲਾਵਰਸ ਜਿਹੜੇ ਐਡ ਕੀਤੇ ਹੋਏ, ਨਾਲ ਹੀ ਬਾਂਹ ਤੇ ਵਰਕ ਆ। ਤੇ ਇਹਦਾ ਦੁਪੱਟਾ ਜਿਹੜਾ ਇਹ ਰੈਡੀ ਕੀਤਾ ਹੋਇਆ, ਬੜਾ ਸੋਹਣਾ ਦੁਪੱਟਾ ਏ, ਲਾਈਟ ਜਿਹਾ ਦੁਪੱਟਾ ਰੈਡੀ ਕਰਕੇ ਦਿੱਤਾ, ਨਾਲ ਕਿਨਾਰੇ ਦੇ ਉੱਪਰ ਛੋਟੇ ਛੋਟੇ ਮੋਤੀ ਲਗਾਏ ਹੋਏ ਤੇ ਵਿੱਚ ਛੋਟੇ ਛੋਟੇ ਫਲਾਵਰਸ ਨੇ। ਤੇ ਇਸ ਸੂਟ ਦੀ ਕੋਸਟ ਹੈਗੀ ਬੱਤੀ ਸੌ ਰੁਪਇਆ।
ਇਹ ਸਾਰੇ ਸੂਟ ਆ ਜਿਹੜੇ ਆਪਾਂ ਉੱਥੋਂ ਰੈਡੀ ਕਰਵਾਏ ਆ ਤੇ ਇਹਨਾਂ ਦਾ ਨੰਬਰ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ, ਐਡਰੈਸ ਦੇ ਦਾਂਗੇ, ਤੁਹਾਨੂੰ ਐਡਰੈਸ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਕਈਆਂ ਦੇ ਮੈਸੇਜ ਆਉਂਦੇ ਰਹਿੰਦੇ ਆ, ਵੀਡੀਓ ਦੇਖ ਕੇ ਵੀ ਤੁਹਾਨੂੰ ਐਡਰੈਸ ਦਾ ਤੇ ਨੰਬਰ ਦਾ ਨਹੀਂ ਪਤਾ ਲੱਗਦਾ ਤੇ ਕਈ ਵਾਰੀ ਨਾ ਸਾਰਿਆਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ। ਤੇ ਮੇਨ ਜਿਹੜੇ ਤੁਹਾਡੀ ਮਤਲਬ ਪ੍ਰੋਬਲਮ ਆ ਰਹੀ ਹੈ ਕਿ ਸਾਡਾ ਫੋਨ ਨਹੀਂ ਚੱਕਦੇ, ਨਾ ਬਠਿੰਡੇ ਵਾਲੇ ਚੱਕਦੇ ਨਾ ਮਲੇਰਕੋਟਲੇ ਵਾਲੇ ਚੱਕਦੇ ਆ। ਗੱਲ ਇਹ ਆ ਕਿ ਤੁਸੀਂ ਇਹ ਦੇਖੋ ਕਿੰਨੇ ਲੋਕ ਵੀਡੀਓ ਦੇਖਦੇ ਆ ਤੇ ਕਿੰਨੇ ਵੈਸੇ ਵੀ ਉਹਨਾਂ ਕੋਲ ਕਿੰਨੇ ਲੋਕ ਆਉਂਦੇ ਆ ਵੀ ਜਿਹੜੇ ਮੈਸੇਜ ਫੋਨ ਕਰਦੇ ਰਹਿੰਦੇ ਆ, ਨਹੀਂ ਪਿਕ ਹੁੰਦਾ। ਤੇ ਉਹਦੇ ਨਾਲੋਂ ਚੰਗਾ ਕਿ ਤੁਸੀਂ ਖੁਦ ਉੱਥੇ ਜਾਓ, ਵਿਜ਼ਿਟ ਕਰੋ ਤੇ ਆਪਣਾ ਕੰਮ ਕਰਵਾ ਲਓ। ਜਿਨ੍ਹਾਂ ਨੂੰ ਮਲੇਰਕੋਟਲੇ ਨੇੜੇ ਪੈਂਦਾ ਮਲੇਰਕੋਟਲੇ ਚਲੇ ਜਾਓ, ਜਿਨ੍ਹਾਂ ਨੂੰ ਬਠਿੰਡੇ ਨੇੜੇ ਪੈਂਦਾ ਬਠਿੰਡੇ ਤੋਂ ਦੇਖ ਲਓ। ਬਾਕੀ ਜੇ ਕਦੇ ਵੀ ਗੱਲ ਹੁੰਦੀ ਤਾਂ ਉਹਨਾਂ ਨਾਲ ਤੁਸੀਂ ਕੋਰੀਅਰ ਵੀ ਸੂਟ ਕਰਵਾ ਸਕਦੇ ਹੋ। ਫੋਨ ਚੱਕ ਲੈਂਦੇ ਆ, ਦੋ ਚਾਰ ਵਾਰ ਨਹੀਂ ਚੱਕਦੇ ਪਰ ਫਿਰ ਉਹ ਆਖਰ ਤੇ ਫੋਨ ਚੱਕ ਲੈਂਦੇ ਆ। ਕਈ ਵਾਰੀ ਉਹ ਮੇਰਾ ਫੋਨ ਵੀ ਨਹੀਂ ਚੱਕਦੇ। ਤੇ ਸੋ ਪਲੀਜ਼ ਤੁਸੀਂ ਐਵੇਂ ਤੰਗ ਨਾ ਹੋਇਆ ਕਰੋ। ਜਾਂ ਬਾਕੀ ਇਹਨਾਂ ਦਾ ਨੇਚਰ ਵਧੀਆ ਦੋਨਾਂ ਦਾ, ਕੋਈ ਇਹ ਨਹੀਂ ਹੈਗਾ ਤੁਹਾਡੇ ਨਾਲ ਫਰਾਡ ਹੋਊਗਾ, ਕੰਮ ਵਧੀਆ ਕਰਦੇ। ਪਰ ਇਹ ਹੈ ਕਿ ਇਹਨਾਂ ਨੂੰ ਫੋਨ ਕਰ ਕਰਕੇ ਯਾਦ ਕਰਵਾਉਂਦੇ ਰਿਹਾ ਕਰੋ ਵੀ ਸਾਡਾ ਕੰਮ ਇਹ ਵਾਲਾ ਵਾ, ਇਹ ਸਾਡੀ ਫੋਟੋ ਸੀ, ਕਿਉਂਕਿ ਇੰਨਾ ਕੰਮ ਹੁੰਦੇ ਨਾ ਕਈ ਵਾਰ ਇਹਨਾਂ ਦਾ ਸਟ੍ਰੈਸ ਜ਼ਿਆਦਾ ਵੱਧ ਜਾਂਦਾ ਵਾ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹਨੂੰ ਚੈਨਲ ਨੂੰ ਅਜੇ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।